ਵਾਹਿਗੁਰੂ ਜੀ ਕਾ ਖਾਲਸਾ, Waheguru ji ਕੀ ਫਤਿਹ। ਸਾਧ ਸੰਗਤ ਜੀ, ਅੱਜ ਤੁਹਾਨੂੰ ਇੱਕ ਹੋਰ ਹੱਡਬੀਤੀ ਸੁਣਾਉਣ ਜਾ ਰਿਹਾ ਹਾਂ। ਦੋ ਬਹੁਤ ਦੋਸਤ ਪੱਕੇ ਗੂੜ੍ਹੇ ਹੁੰਦੇ ਹਨ। ਉਹਨਾਂ ਦੋਹਾਂ ਨੇ ਇੱਕ ਵਪਾਰ ਸ਼ੁਰੂ ਕੀਤਾ। ਉਹ ਲੋਕਾਂ ਤੋਂ ਖੜ੍ਹੇ ਦਰੱਖਤ ਖਰੀਦ ਲੈਂਦੇ ਅਤੇ ਉਸਦੀ ਲੱਕੜ ਵੱਢ ਕੇ ਬਾਲੇ ਅਤੇ ਸਤੀਰੀਆਂ ਬਣਾ ਕੇ ਵੇਚ ਦਿੰਦੇ। ਉਸਦਾ ਜੋ ਵੇਸਟ ਮਟੀਰੀਅਲ ਹੁੰਦਾ, ਉਸਨੂੰ ਲਹਿਦਾ ਵੇਚ ਦਿੰਦੇ ਅਤੇ ਜੋ ਵੀ ਉਹਨਾਂ ਦਾ ਪੈਸਾ ਬਣਦਾ ਤਾਂ ਆਪਸ ਵਿੱਚ ਬਰਾਬਰ ਬਰਾਬਰ ਵੰਡ ਲੈਂਦੇ। ਇੱਦਾਂ ਹੀ ਸਮਾਂ ਲੰਘਦਾ ਗਿਆ, ਉਹਨਾਂ ਦਾ ਵਪਾਰ ਬਹੁਤ ਵਧੀਆ ਚੱਲਣ ਲੱਗ ਪਿਆ। ਜਦੋਂ ਉਹਨਾਂ ਦਾ ਵਪਾਰ ਬਹੁਤ ਵਧੀਆ ਚੱਲਣ ਲੱਗ ਪਿਆ, ਉਹ ਬਹੁਤ ਵੱਡੇ ਠੇਕੇਦਾਰ ਬਣ ਗਏ। ਉਹਨਾਂ ਨੇ ਆਪਸ ਵਿੱਚ ਸਲਾਹ ਕੀਤੀ, ਕਿਉਂ ਨਾ ਆਪਾਂ ਇੱਕ ਟਾਲ ਅਤੇ ਆਰਾ ਖਰੀਦ ਲਈਏ। ਉਹਨਾਂ ਦਾ ਜੋ ਕੰਮ ਹਜ਼ਾਰਾਂ ਵਿੱਚ ਸੀ, ਹੁਣ ਲੱਖਾਂ ਵਿੱਚ ਹੋਣ ਲੱਗ ਪਿਆ। ਉਹਨਾਂ ਵਿੱਚੋਂ ਇੱਕ ਦੋਸਤ ਬਹੁਤ ਲਾਲਚੀ ਅਤੇ ਬੇਈਮਾਨ ਸੀ। ਉਹ ਬਾਹਰ ਦੀ ਬਾਹਰ ਲੱਕੜ ਖਰੀਦ ਲੈਂਦਾ ਅਤੇ ਉਸਨੂੰ ਬਾਹਰ ਦੀ ਬਾਹਰ ਹੀ ਵੇਚ ਦਿੰਦਾ ਸੀ ਅਤੇ ਉਸਦਾ ਜੋ ਵੀ ਪੈਸਾ ਬਣਦਾ, ਉਹ ਆਪਣੀ ਜੇਬ ਵਿੱਚ ਪਾ ਲੈਂਦਾ। ਉਸਨੂੰ ਇਹ ਸੀ ਕਿ ਕਿਹੜਾ ਮੇਰਾ ਦੋਸਤ ਮੇਰੇ ਨਾਲ ਹੈ, ਉਸਨੂੰ ਕੀ ਪਤਾ ਚੱਲਣਾ ਹੈ। ਉਹ ਜੋ ਵੀ ਪੈਸਾ ਬਣਦਾ, ਆਪਣੀ ਜੇਬ ਵਿੱਚ ਪਾ ਲੈਂਦਾ। ਫਿਰ ਉਹ ਟਾਲ ਵਿੱਚੋਂ ਵੀ ਲੱਕੜ ਬਾਹਰ ਦੀ ਬਾਹਰ ਵੇਚਣ ਲੱਗ ਪਿਆ ਅਤੇ ਉਸਨੂੰ ਇਹ ਸੀ ਕਿ ਕਿਹੜਾ ਮੇਰਾ ਦੋਸਤ ਨੂੰ ਪਤਾ ਚੱਲਣਾ ਹੈ, ਇੰਨੀ ਲੱਕੜ ਵਿੱਚ ਕਿਸੇ ਨੂੰ ਕੀ ਪਤਾ ਲੱਗਣਾ ਕਿ ਕਿੰਨੀ ਲੱਕੜ ਵੇਚ ਦਿੱਤੀ ਹੈ, ਅਤੇ ਉਹ ਵੇਚ ਕੇ ਆਪਣੀ ਜੋ ਵੀ ਕਮਾਈ ਹੁੰਦੀ ਆਪਣੀ ਜੇਬ ਵਿੱਚ ਪਾ ਲੈਂਦਾ। ਉਹ ਕਿੰਨੀ ਲੱਕੜ ਵੇਚੀ ਹੈ, ਕਿਸੇ ਨੂੰ ਕੀ ਪਤਾ। ਸਾਧ ਸੰਗਤ ਜੀ, ਮੈਂ ਇੱਥੇ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਬੰਦੇ ਦੀ ਬੇਈਮਾਨੀ ਮਨ ਵਿੱਚ ਜਦੋਂ ਵੱਸ ਜਾਂਦੀ ਹੈ, ਉਹ ਦਿਨੋਂ ਦਿਨ ਬੇਈਮਾਨੀ ਵੱਧਦੀ ਵੱਧਦੀ ਹੋਰ ਵੱਧ ਜਾਂਦੀ ਹੈ। ਉਹ ਬੰਦੇ ਦੇ ਮਨ ਨੂੰ ਵੀ ਬੇਈਮਾਨ ਕਰ ਦਿੰਦੀ ਹੈ ਅਤੇ ਤਨ ਨੂੰ ਵੀ ਬੇਈਮਾਨ ਕਰ ਦਿੰਦੀ ਹੈ। ਜੇਕਰ ਆਪਣੇ ਸਰੀਰ ਵਿੱਚ ਕੋਈ ਰੋਗ ਲੱਗ ਜਾਵੇ ਤਾਂ ਉਸਦਾ ਇਲਾਜ ਸਮਾਂ ਪੈਂਦਿਆਂ ਨਾ ਹੋਵੇ ਤਾਂ ਉਹ ਬਿਮਾਰੀ ਇੱਕ ਭਿਆਨਕ ਬਿਮਾਰੀ ਦਾ ਰੂਪ ਧਾਰਨ ਕਰ ਲੈਂਦੀ ਹੈ। ਇਸੇ ਤਰ੍ਹਾਂ ਬੇਈਮਾਨ ਦਿਨੋਂ ਦਿਨ ਵੱਧਦੀ ਵੱਧਦੀ ਹੋਰ ਵੱਧ ਜਾਂਦੀ ਹੈ। ਬੇਈਮਾਨ ਦੋਸਤ ਬਾਹਰ ਦੀ ਬਾਹਰ ਲੱਕੜ ਵੇਚੀ ਜਾਂਦਾ ਅਤੇ ਆਪਣੀ ਕਮਾਈ ਵਿੱਚ ਵਾਧਾ ਕਰੀ ਜਾਂਦਾ। ਉਸਦਾ ਭੋਲਾ ਦੋਸਤ ਇੱਕ ਦਿਨ ਬਿਮਾਰ ਹੋ ਗਿਆ। ਉਸ ਤੋਂ ਬਾਅਦ 4-5 ਦਿਨ ਉਹ ਟਾਲ 'ਤੇ ਨਾ ਆ ਸਕਿਆ ਅਤੇ ਇੱਧਰ ਬੇਈਮਾਨ ਦੋਸਤ ਆਪਣਾ ਵਪਾਰ ਦਿਨੋਂ ਦਿਨ ਹੋਰ ਵਧਾਉਣ ਲੱਗ ਪਿਆ। ਜਦੋਂ ਦੋਸਤ ਜ਼ਿਆਦਾ ਬਿਮਾਰੀ ਨਾਲ ਘਿਰ ਗਿਆ ਤਾਂ ਉਸਨੇ ਸੋਚਿਆ, ਕਿਉਂ ਨਾ ਸੱਚਾ ਝੂਠਾ ਹੋ ਜਾਵਾਂ। ਉਸਦੀ ਖਬਰ ਲੈਣ ਉਹ ਉਸਦੇ ਘਰ ਚਲੇ ਜਾਂਦਾ ਹੈ। ਉਸਦੀ ਖਬਰ ਘਰ ਲੈਣ ਚਲੇ ਜਾਂਦਾ ਹੈ। ਉਸ ਤੋਂ ਬਾਅਦ ਉਸ ਦੋਸਤ ਦੀ ਘਰਵਾਲੀ ਉਸ ਨੂੰ ਕਹਿੰਦੀ ਹੈ ਕਿ ਭਾਜੀ, ਕਿਉਂ ਨਾ ਇਹਨਾਂ ਨੂੰ ਕਿਸੇ ਚੰਗੇ ਹੋਸਪਿਟਲ ਵਿੱਚ ਚੈੱਕਅਪ ਕਰਾ ਦਿਓ। ਉਹ ਮੰਨ ਜਾਂਦਾ ਹੈ। ਉਸਨੇ ਆਪਣੇ ਦੋਸਤ ਨੂੰ ਇੱਕ ਚੰਗੇ ਹੋਸਪਿਟਲ ਵਿੱਚ ਲੈ ਕੇ ਐਡਮਿਟ ਕਰਵਾ ਦਿੱਤਾ, ਤਾਂ ਕਿ ਲੋਕਾਂ ਨੂੰ ਇਹ ਲੱਗੇ ਕਿ ਇਸਦਾ ਦੋਸਤ ਬਹੁਤ ਚੰਗਾ ਅਤੇ ਬਹੁਤ ਵਧੀਆ ਹੈ, ਜੋ ਕਿ ਅੱਗੇ ਹੋ ਕੇ ਭੱਜ ਦੌੜ ਕਰ ਰਿਹਾ ਹੈ। ਇੱਥੇ ਸਾਧ ਸੰਗਤ ਜੀ, ਮੈਂ ਤੁਹਾਨੂੰ ਦੱਸਦਾ ਹਾਂ ਕਿ ਬੇਈਮਾਨ ਬੰਦੇ ਦੀ ਜਦੋਂ ਬੇਈਮਾਨੀ ਜ਼ਿਆਦਾ ਵੱਧ ਜਾਵੇ ਤਾਂ ਉਹ ਇੱਕ ਪਾਪ ਦਾ ਰੂਪ ਧਾਰਨ ਕਰ ਲੈਂਦੀ ਹੈ। ਜੋ ਪਾਪ ਉਹ ਕਰਦਾ ਹੈ ਤਾਂ ਉਸਨੂੰ ਆਪ ਹੀ ਭੁਗਤਣਾ ਪੈਂਦਾ ਹੈ। ਇਸ ਤੋਂ ਬਾਅਦ ਉਸਨੇ ਆਪਣੇ ਦੋਸਤ ਨੂੰ ਚੰਗੇ ਹੋਸਪਿਟਲ ਵਿੱਚ ਭਰਤੀ ਕਰਵਾਇਆ ਅਤੇ ਉਸਨੇ ਮਨ ਵਿੱਚ ਇਹ ਆਇਆ, ਕਿਉਂ ਨਾ ਮੈਂ ਆਪਣੇ ਦੋਸਤ ਨੂੰ ਹੋਸਪਿਟਲ ਵਿੱਚ ਹੀ ਮਰਵਾ ਦੇਵਾਂ ਅਤੇ ਮੇਰਾ ਕੰਮ ਵੀ ਹੋ ਜਾਊਗਾ ਅਤੇ ਮੇਰੇ 'ਤੇ ਕਿਸੇ ਨੂੰ ਸ਼ੱਕ ਵੀ ਨਹੀਂ ਹੋਊਗੀ। ਤਾਂ ਉਸਨੇ ਹੋਸਪਿਟਲ ਵਿੱਚ ਇੱਕ ਨਰਸ ਨੂੰ ਲੱਭਿਆ। ਉਸ ਨਰਸ ਨੂੰ ਲਾਲਚ ਦਿੱਤਾ ਕਿ ਜੇ ਤੂੰ ਮੇਰੇ ਦੋਸਤ ਨੂੰ ਜ਼ਹਿਰ ਦਾ ਟੀਕਾ ਲਾ ਕੇ ਮਾਰ ਦੇਵੇਂ ਤਾਂ ਮੈਂ ਤੈਨੂੰ 1 ਲੱਖ ਰੁਪਇਆ ਦੇਵਾਂਗਾ। ਤੂੰ 2-4 ਦਿਨ ਬਾਅਦ ਮੇਰੇ ਦੋਸਤ ਦੇ ਚੱਲਦੇ ਗਲੂਕੋਸ ਵਿੱਚ ਜ਼ਹਿਰ ਦਾ ਟੀਕਾ ਲਾ ਦੇਵੀਂ ਅਤੇ ਉਸ ਨੂੰ ਮਾਰ ਦੇਵੀਂ। ਨਰਸ ਲਾਲਚ ਵਿੱਚ ਆ ਗਈ ਅਤੇ ਉਸਨੇ 2-4 ਦਿਨਾਂ ਬਾਅਦ ਉਸਦੇ ਦੋਸਤ ਦੇ ਗਲੂਕੋਜ਼ ਵਿੱਚ ਜ਼ਹਿਰ ਦਾ ਟੀਕਾ ਲਾ ਦਿੱਤਾ ਅਤੇ ਉਸ ਨੂੰ ਦੋਸਤ ਨੂੰ ਮਾਰ ਦਿੱਤਾ। ਲੋਕਾਂ ਵਿੱਚ ਗੱਲ ਫੈਲ ਗਈ। ਉਹ ਬੇਈਮਾਨ ਦੋਸਤ ਲੋਕਾਂ ਅੱਗੇ ਸੱਚਾ ਝੂਠਾ ਹੋਣ ਲਈ ਆਪਣੇ ਦੋਸਤ ਦੀਆਂ ਸਾਰੀਆਂ ਰਸਮਾਂ ਅੱਗੇ ਹੋ ਕੇ ਕਰ ਰਿਹਾ ਸੀ, ਤਾਂ ਕਿ ਕਿਸੇ ਨੂੰ ਉਸ 'ਤੇ ਸ਼ੱਕ ਨਾ ਹੋਵੇ। ਫਿਰ ਉਸਨੇ ਸੋਚਿਆ, ਕਿਉਂ ਨਾ ਮੈਂ ਟਾਲ ਦਾ ਖੁਦ ਹੀ ਮਾਲਕ ਬਣ ਜਾਵਾਂ। ਉਸਦੀ ਘਰਵਾਲੀ ਨੂੰ ਕਿਹੜਾ ਪਤਾ ਹੈ ਕਿ ਇਸ ਵਿੱਚ ਉਸਦਾ ਕਿੰਨਾ ਕੁ ਹਿੱਸਾ ਹੈ। ਉਸਨੂੰ ਬਹੁਤ ਥੋੜ੍ਹੇ ਪੈਸੇ ਦੇ ਕੇ ਇਸ ਵਪਾਰ ਵਿੱਚੋਂ ਕੱਢ ਦੇਵਾਂਗਾ। ਉਸਨੇ ਉਸਦੀ ਘਰਵਾਲੀ ਨੂੰ ਕਿਹਾ ਕਿ ਸਾਡੇ 'ਤੇ ਕੁਝ ਕਰਜ਼ਾ ਵੀ ਹੈ। ਤਾਂ ਘਰਵਾਲੀ ਨੇ ਕਿਹਾ ਕਿ ਭਾਜੀ, ਮੈਨੂੰ ਨਹੀਂ ਪਤਾ ਤੁਹਾਡੇ ਵਪਾਰ ਦਾ ਕਿਆ ਹਿਸਾਬ ਕਿਤਾਬ ਹੈ, ਜਿੰਨਾ ਕੁ ਸਾਡਾ ਬਣਦਾ ਹੈ ਤੁਸੀਂ ਸਾਨੂੰ ਦੇ ਦਿਓ। ਤਾਂ ਉਹ ਬੇਈਮਾਨ ਦੋਸਤ ਨੇ ਬਹੁਤ ਥੋੜ੍ਹੇ ਪੈਸੇ ਦੇ ਕੇ ਉਹਨਾਂ ਨੂੰ ਵਪਾਰ ਵਿੱਚੋਂ ਕੱਢ ਦਿੱਤਾ ਅਤੇ ਆਪ ਟਾਲ ਦਾ ਮਾਲਕ ਬਣ ਗਿਆ। ਹੁਣ ਉਸ ਦਾ ਵਪਾਰ ਜੋ ਲੱਖਾਂ ਵਿੱਚ ਸੀ, ਉਹ ਹੁਣ ਕਰੋੜਾਂ ਵਿੱਚ ਹੋ ਗਿਆ। ਉਹ ਬਹੁਤ ਖੁਸ਼ ਸੀ, ਪਰ ਉਸ ਦੇ ਘਰ ਕੋਈ ਔਲਾਦ ਨਹੀਂ ਸੀ। ਫਿਰ ਵਾਹਿਗੁਰੂ ਜੀ ਨੇ ਕੌਤਕ ਖੇਡਿਆ। ਉਸਦੇ 2 ਸਾਲ ਬਾਅਦ ਉਸਦੇ ਘਰ ਇੱਕ ਲੜਕੇ ਨੇ ਜਨਮ ਲਿਆ। ਉਸਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਉਹ ਸੋਚ ਰਿਹਾ ਸੀ ਕਿ ਲੋਕ ਕਹਿੰਦੇ ਹਨ ਪਾਪੀ ਲੋਕਾਂ ਦਾ ਭਲਾ ਨਹੀਂ ਹੁੰਦਾ, ਕੋਈ ਰੱਬ ਨਹੀਂ, ਕੋਈ ਕੁਛ ਨਹੀਂ ਹੈ।
ਉਹ ਹੰਕਾਰ ਵਿੱਚ ਆ ਗਿਆ। ਪਰਮਾਤਮਾ ਬੰਦੇ ਨੂੰ ਖੁੱਲ੍ਹਾ ਮੌਕਾ ਦਿੰਦਾ ਹੈ ਕਿ ਉਹ ਦੇਖਦਾ, ਪਰਮਾਤਮਾ ਦੇਖਦਾ ਹੈ ਕਿ ਬੰਦਾ ਕਿੰਨਾ ਕੁ ਪਾਪ ਵੱਲ ਵੱਧਦਾ ਹੈ ਅਤੇ ਕਿੰਨਾ ਕੁ ਪਿੱਛੇ ਮੁੜਦਾ ਹੈ। ਉਸਨੇ ਆਪਣੇ ਲੜਕੇ ਦੇ ਜਨਮ ਦਿਨ ਦੀ ਬਹੁਤ ਵੱਡੀ ਪਾਰਟੀ ਕੀਤੀ ਅਤੇ ਲੱਖਾਂ ਰੁਪਈਆ ਪਾਰਟੀ ਦੇ ਉੱਤੇ ਲਾ ਦਿੱਤਾ। ਇੱਦਾਂ ਹੀ ਸਮਾਂ ਲੰਘਦਾ ਗਿਆ, ਬੱਚਾ ਵੱਡਾ ਹੋ ਗਿਆ, ਬੱਚੇ ਨੂੰ ਪੜ੍ਹਨ ਲਾ ਦਿੱਤਾ। ਜਦੋਂ ਬੱਚੇ ਦੀ ਉਮਰ 9-10 ਸਾਲ ਦੀ ਹੋਈ ਤਾਂ ਲੜਕੇ ਨੂੰ ਬਿਮਾਰੀ ਲੱਗ ਗਈ। ਬਿਮਾਰੀ ਦਿਨੋਂ ਦਿਨ ਵੱਧਦੀ ਜਾ ਰਹੀ ਸੀ, ਤਾਂ ਬਿਮਾਰੀ ਰੁਕਣ ਦਾ ਨਾਂ ਨਹੀਂ ਲੈ ਰਹੀ ਸੀ। ਤਾਂ ਉਸਨੂੰ ਚੰਗੇ ਡਾਕਟਰਾਂ ਕੋਲ ਇਲਾਜ ਕਰਵਾਇਆ। ਇਲਾਜ ਕਰਵਾਉਂਦਿਆਂ ਬਿਮਾਰੀ 'ਤੇ ਲੱਖਾਂ ਰੁਪਈਆ ਲੱਗਣਾ ਸ਼ੁਰੂ ਹੋ ਗਿਆ। ਲੜਕਾ 2 ਕੁ ਸਾਲ ਠੀਕ ਰਹਿੰਦਾ, ਉਸ ਤੋਂ ਬਾਅਦ ਉਸਦੀ ਹਾਲਤ ਫੇਰ ਪਹਿਲਾਂ ਵਰਗੀ ਹੋ ਜਾਂਦੀ। ਲੜਕੇ 'ਤੇ ਲੱਖਾਂ ਰੁਪਇਆ ਲੱਗਦਾ ਰਿਹਾ। ਜਦੋਂ ਲੜਕਾ 17, 18 ਸਾਲ ਦਾ ਹੋਇਆ ਤਾਂ ਉਸਦੇ ਕਰੀਬੀ ਦੋਸਤ ਨੇ ਕਿਹਾ ਕਿ ਕਿਉਂ ਨਾ ਤੂੰ ਆਪਣੇ ਲੜਕੇ ਦਾ ਵਿਆਹ ਕਰ ਦੇ ਅਤੇ ਤੇਰੀ ਜੜ ਵੀ ਲੱਗ ਜਾਊਗੀ। ਫਿਰ ਉਸਨੇ ਆਪਣੇ ਲੜਕੇ ਦਾ ਵਿਆਹ ਪੜ੍ਹਦੇ ਪੜ੍ਹਦੇ 18 ਸਾਲ ਦੀ ਉਮਰ ਵਿੱਚ ਕਰ ਦਿੱਤਾ। ਲੜਕੇ ਦੇ ਵਿਆਹ 'ਤੇ ਵੀ ਲੱਖਾਂ ਰੁਪਈਆ ਲਾਇਆ। ਆਪਣੇ ਜਿੰਨੇ ਵੀ ਰਿਸ਼ਤੇਦਾਰ ਆਏ, ਸਾਰਿਆਂ ਨੂੰ ਸੋਨੇ ਦੀਆਂ ਮੁੰਦੀਆਂ ਪਾਈਆਂ। ਘਰ ਵਿੱਚ ਨੂੰਹ ਆ ਗਈ। ਫਿਰ ਵੀ ਲੜਕੇ ਦੀ ਬਿਮਾਰੀ ਵੱਧਦੀ ਜਾ ਰਹੀ ਸੀ। ਅਖੀਰ ਵਿਆਹ ਤੋਂ 2 ਸਾਲ ਬਾਅਦ ਉਸਦੇ ਲੜਕੇ ਦੀ ਮੌਤ ਹੋ ਜਾਂਦੀ ਹੈ। ਜਵਾਨ ਲੜਕੇ ਦੀ ਮੌਤ ਦਾ ਉਸਦੀ ਘਰਵਾਲੀ 'ਤੇ ਬਹੁਤ ਡੂੰਘਾ ਅਸਰ ਹੋ ਜਾਂਦਾ ਹੈ। ਉਹ ਵੀ ਡਿਪਰੈਸ਼ਨ ਵਿੱਚ ਆ ਜਾਂਦੀ ਹੈ। 2 ਕੁ ਸਾਲ ਬਾਅਦ ਉਸਦੀ ਘਰਵਾਲੀ ਦੀ ਵੀ ਮੌਤ ਹੋ ਜਾਂਦੀ ਹੈ। ਉਸਦੇ ਘਰ ਉਸਦੀ ਨੂੰਹ ਅਤੇ ਉਹ ਹੀ ਰਹਿ ਜਾਂਦੇ ਹਨ। ਉੱਧਰ ਲੜਕੀ ਦੇ ਘਰ ਵਾਲਿਆਂ ਨੇ ਵੀ ਕਹਿਣਾ ਸ਼ੁਰੂ ਕਰ ਦਿੱਤਾ ਕਿ ਹੁਣ ਅਸੀਂ ਤੁਹਾਡੇ ਨਾਲ ਕੋਈ ਰਿਸ਼ਤਾ ਨਹੀਂ ਰੱਖਣਾ, ਕਿਉਂਕਿ ਜਦੋਂ ਤੱਕ ਇਸਦੀ ਸੱਸ ਸੀ, ਅਸੀਂ ਤੁਹਾਡਾ ਦੁੱਖ ਵੰਡਾਉਣ ਨੂੰ ਆਪਣੀ ਧੀ ਨੂੰ ਤੁਹਾਡੇ ਕੋਲ ਛੱਡਿਆ ਹੋਇਆ ਸੀ। ਹੁਣ ਤਾਂ ਉਸਦੀ ਸੱਸ ਵੀ ਨਹੀਂ ਹੈ, ਹੁਣ ਅਸੀਂ ਉਸਨੂੰ ਕਿਸ ਦੇ ਸਹਾਰੇ ਛੱਡਾਂਗੇ? ਹੁਣ ਅਸੀਂ ਤੁਹਾਡੇ ਨਾਲ ਕੋਈ ਰਿਸ਼ਤਾ ਨਹੀਂ ਰੱਖਣਾ ਹੈ। ਜਦੋਂ ਘਰ ਨੂੰਹ ਆ ਜਾਂਦੀ ਹੈ ਤਾਂ ਉਸਦਾ ਅੱਧਾ ਹੱਕ ਆਪਣੇ ਘਰ ਵਾਲੇ ਦੇ ਜਾਇਦਾਦ 'ਤੇ ਹੁੰਦਾ ਹੈ। ਉਹ ਵੀ ਘਰ ਬਾਰ ਵੇਚ ਕੇ ਲੱਖਾਂ ਰੁਪਈਆ ਲੈ ਕੇ ਚਲੇ ਜਾਂਦੀ ਹੈ। ਇਹ ਬੇਈਮਾਨ ਦੋਸਤ ਡਿਪਰੈਸ਼ਨ ਵਿੱਚ ਰਹਿਣ ਲੱਗ ਪੈਂਦਾ ਹੈ। ਉਸ ਤੋਂ ਬਾਅਦ ਉਹ ਆਪਣਾ ਘਰ ਛੱਡ ਕੇ ਚਲਾ ਜਾਂਦਾ ਹੈ ਅਤੇ ਕਦੇ ਸੋਚਦਾ ਹੈ ਕਿ ਮੈਂ ਸੁਸਾਈਡ ਕਰ ਲਵਾਂ ਜਾਂ ਕਿਸੇ ਨਹਿਰ ਵਿੱਚ ਛਾਲ ਮਾਰ ਦੇਵਾਂ। ਇੱਦਾਂ ਹੀ ਜਾਂਦਿਆਂ ਜਾਂਦਿਆਂ ਉਹ ਇੱਕ ਡੇਰੇ 'ਤੇ ਚਲੇ ਜਾਂਦਾ ਹੈ। ਉੱਥੇ ਬੈਠ ਕੇ ਉਹ ਸਿਰ 'ਤੇ ਹੱਥ ਰੱਖ ਕੇ ਰੋਣ ਲੱਗ ਜਾਂਦਾ ਹੈ। ਤਾਂ ਉੱਥੇ ਬੈਠੇ ਇੱਕ ਫਕੀਰ, ਜੋ ਰੱਬ ਦਾ ਸੱਚਾ ਭਗਤ ਸੀ, ਉਸਨੇ ਉਸਨੂੰ ਰੋਂਦਿਆਂ ਦੇਖਿਆ ਅਤੇ ਉਸਨੂੰ ਕਿਹਾ, ਹਾਂ ਵਪਾਰੀਆ, ਕੀ ਹਾਲ ਹੈ? ਹੁਣ ਤੂੰ ਕਿਉਂ ਰੋ ਰਿਹਾ, ਆਪਣੇ ਕਰਮਾਂ 'ਤੇ ਕਿਉਂ ਰੋ ਰਿਹਾ ਹਾਂ? ਇਹ ਤੇਰੇ ਕਰਮਾਂ ਦੀ ਹੀ ਸਜ਼ਾ ਮਿਲੀ ਹੈ ਤੈਨੂੰ, ਕਿਉਂਕਿ ਤੂੰ ਜ਼ਿੰਦਗੀ ਵਿੱਚ ਕੋਈ ਚੰਗਾ ਕੰਮ ਨਹੀਂ ਕੀਤਾ। ਤੂੰ ਆਪਣੇ ਦੋਸਤ ਨੂੰ ਜ਼ਹਿਰ ਦਾ ਟੀਕਾ ਲਾ ਕੇ ਮਰਵਾਇਆ, ਤਾਂ ਇਹ ਕਰਮਾਂ ਦਾ ਜੋ ਵੀ ਹੈ ਸਜ਼ਾ, ਉਹ ਤੈਨੂੰ ਭੁਗਤਣੀ ਹੀ ਪੈਣੀ ਹੈ। ਤਾਂ ਉਹ ਬੰਦਾ ਹੈਰਾਨ ਹੋ ਗਿਆ। ਤਾਂ ਉਸਨੇ ਉਸ ਫਕੀਰ ਨੂੰ ਕਿਹਾ ਕਿ ਮਹਾਰਾਜ, ਮੈਂ ਬਹੁਤ ਬੜਾ ਪਾਪੀ ਹਾਂ। ਤਾਂ ਉਸ ਫਕੀਰ ਨੇ ਉਸ ਨੂੰ ਕਿਹਾ ਕਿ ਉਹ ਜਿਹੜਾ ਲੜਕਾ ਜਿਸਨੇ ਤੇਰੇ ਘਰ ਜਨਮ ਲਿਆ, ਉਹ ਤੈਨੂੰ ਪਤਾ ਹੈ ਕੌਣ ਸੀ? ਤਾਂ ਉਸਨੇ ਕਿਹਾ ਕਿ ਨਹੀਂ, ਕਿ ਮੈਨੂੰ ਕੁਛ ਨਹੀਂ ਪਤਾ। ਤਾਂ ਫਕੀਰ ਨੇ ਦੱਸਿਆ ਕਿ ਉਹ ਲੜਕਾ ਜੋ ਤੇਰੇ ਘਰ ਵਿੱਚ ਜਿਸਨੇ ਜਨਮ ਲਿਆ, ਉਹ ਤੇਰਾ ਜੋ ਜਿਸ ਜਿਸ ਦੋਸਤ ਨੂੰ ਤੈਂ ਜ਼ਹਿਰ ਦਾ ਟੀਕਾ ਦੇ ਕੇ ਮਰਵਾਇਆ ਸੀ, ਉਸਨੇ ਦੁਬਾਰਾ ਜਨਮ ਲਿਆ ਅਤੇ ਤੇਰੇ ਘਰ ਵਿੱਚ ਆ ਕੇ ਉਸਨੇ ਜਨਮ ਲਿਆ। ਇਸ ਤੋਂ ਬਾਅਦ ਉਸਨੇ ਆਪਣਾ ਜੋ ਵੀ ਆਪਣਾ ਹਿਸਾਬ ਕਿਤਾਬ ਸੀ, ਆਪਣਾ ਪੂਰਾ ਕਰਕੇ ਉਹ ਚਲਾ ਗਿਆ। ਇਸ ਤੋਂ ਬਾਅਦ ਉਹ ਹੋਰ ਵੀ ਰੋਣ ਲੱਗ ਪਿਆ। ਤਾਂ ਫਕੀਰ ਨੇ ਉਸਨੂੰ ਕਿਹਾ ਕਿ ਤੈਨੂੰ ਇਹ ਪਤਾ ਹੈ ਕਿ ਜੋ ਤੇਰੇ ਘਰ ਤੇਰੀ ਨੂੰਹ ਬਣ ਕੇ ਆਈ ਸੀ, ਉਹ ਕੌਣ ਸੀ? ਤਾਂ ਉਸ ਦੀਆਂ ਅੱਖਾਂ ਖੁੱਲ੍ਹ ਗਈਆਂ। ਤਾਂ ਉਸਨੇ ਕਿਹਾ ਕਿ ਦੱਸੋ, ਉਹ ਕੌਣ ਸੀ? ਤਾਂ ਉਸਨੇ ਕਿਹਾ ਕਿ ਇਹ ਉਹ ਨਰਸ ਸੀ ਜਿਸ ਤੋਂ ਤੈਂ ਆਪਣੇ ਦੋਸਤ ਨੂੰ ਜ਼ਹਿਰ ਦਾ ਟੀਕਾ ਲਵਾਇਆ ਸੀ। ਤੇਰੇ ਦੋਸਤ ਦੇ ਮਰਨ ਤੋਂ 2 ਸਾਲ ਬਾਅਦ ਉਹ ਵੀ ਮਰ ਗਈ ਸੀ ਅਤੇ ਉਸਨੇ ਦੁਬਾਰਾ ਜਨਮ ਲਿਆ ਅਤੇ ਤੇਰੀ ਨੂੰਹ ਬਣ ਕੇ ਤੇਰੇ ਘਰ ਵਿੱਚ ਆ ਗਈ ਅਤੇ ਉਹ ਵੀ ਆਪਣਾ ਲੱਖਾਂ
ਇੱਥੇ ਮੈਂ ਤੁਹਾਨੂੰ ਇਹ ਦੱਸ ਰਿਹਾ ਹਾਂ ਕਿ ਜੇ ਆਪਾਂ ਕਿਸੇ ਦਾ ਭਲਾ ਕਰਦੇ ਹਾਂ ਤਾਂ ਹੀ ਆਪਣਾ ਭਲਾ ਹੋਵੇਗਾ। ਸਾਧ ਸੰਗਤ ਜੀ, ਸਰਬੱਤ ਦਾ ਭਲਾ ਮੰਗੋ ਤਾਂ ਹੀ ਆਪਣਾ ਭਲਾ ਪਰਮਾਤਮਾ ਆਪ ਹੀ ਕਰ ਦੇਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੇ ਕਥਾ ਤੁਹਾਨੂੰ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ।